ਨਿਕੰਮੀ ਤੇ ਨਖਿੱਧ ਸਰਕਾਰ ਨਹੀਂ ਕੋਈ ਆਈ। ਮੇਰਾ ਕਹਿਣ ਦਾ ਭਾਵ ਆ ਵੀ 2000 ਜਿੱਦਾਂ ਦੇਸ਼ ਆਜ਼ਾਦ ਹੋਇਆ, 2025 ਇੱਕ ਇਹੋ ਜਿਹਾ ਸਾਲ ਸੀਗਾ ਜਿਹੜਾ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ DA ਦਾ ਇੱਕ ਵੀ ਪੈਸਾ ਨਹੀਂ ਦਿੱਤਾ। ਜਿਹੜਾ ਇਕੱਲੀ ਪੰਜਾਬ ਸਰਕਾਰ ਹੈ, ਬਾਕੀ ਸਟੇਟਾਂ ਸਾਰੀਆਂ ਨੇ ਦਿੱਤਾ। ਇੱਥੋਂ ਦੀ ਨਿਖਿੱਧ ਸਰਕਾਰ ਜਿਹੜੀ ਇਹ ਆਈ ਹੈ, ਇਹਨੇ ਆਪਣੇ ਮੁਲਾਜ਼ਮਾਂ ਨਾਲ ਬਹੁਤ ਵੱਡਾ ਧੱਕਾ ਕੀਤਾ। ਇਹਨੇ ਕਿਸੇ ਮੁਲਾਜ਼ਮ ਨੂੰ ਕਦੇ ਮੀਟਿੰਗ ਨਹੀਂ ਦਿੱਤੀ। ਇਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਵੀ ਦਬਾਇਆ ਹੋਇਆ ਸੀ। ਜੇ ਤਹਿਸੀਲਦਾਰ ਪਟਵਾਰੀਆਂ ਦੀ ਗੱਲ ਕਰ ਲਓ, ਉਹ ਵੀ ਡੱਕਰੇ ਹੋਏ ਸੀ। ਇੱਕ ਬਿਜਲੀ ਬੋਰਡ ਹੀ ਪੰਜਾਬ ਸਰਕਾਰ ਦਾ ਮਤਲਬ ਕਿ ਖੜਾ ਹੈ, ਜਿਹੜਾ ਆਪਦੀਆਂ ਮੰਗਾਂ, ਆਪਦੇ ਹੱਕਾਂ ਲਈ ਤੇ ਆਪਣੇ ਕੋਲੇ ਇੱਕ ਪਾਵਰ ਵੱਡੀ ਹੈ। ਜਦੋਂ ਆਪਾਂ ਇਕੱਠੇ ਹੋ ਕੇ ਕਿਤੇ ਪਾਵਰ ਨੂੰ ਵਰਤਦੇ ਹਾਂ, ਸਰਕਾਰਾਂ ਝੁਕ ਜਾਂਦੀਆਂ। ਹੁਣ ਵੀ ਜਿਹੜੀ ਆਪਾਂ 12 ਤਰੀਕ ਦੀ ਹੜਤਾਲ ਹੈ ਸਾਰੀ, ਮੇਰੇ ਸਾਥੀਆਂ ਨੂੰ ਇਹ ਬੇਨਤੀ ਹੈ, ਇਹ ਕੋਈ ਕਿਸੇ ਦਾ ਹੱਕ ਨਹੀਂ, ਇਹ ਇੱਕ ਬਿਜਲੀ ਬੋਰਡ ਦੇ ਅਦਾਰੇ ਨੂੰ ਬਚਾਉਣ ਦਾ ਹੱਕ ਹੈ। ਜੇ 2000 ਬਿੱਲ 25 ਲਾਗੂ ਹੋ ਗਿਆ ਤੇ ਜਿਹੜੇ ਚਾਰ ਲੇਬਰ ਕੋਡ ਉਹਨਾਂ ਨੇ ਕਾਨੂੰਨ ਬਣਾਤੇ, 14 ਤੋਂ 29 ਤੋਂ 14 ਤੋਂ 4 ਕਰਤੇ, ਉਹ ਕਾਨੂੰਨ ਇੰਨੇ ਭਿਆਨਕ ਨੇ ਵੀ ਹੱਦੋਂ ਵੱਧ। ਜਿਹੜਾ ਹੁਣ ਇਹਨਾਂ ਨੇ ਇੱਥੋਂ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਅਮਰੀਕਾ ਨਾਲ ਸਮਝੌਤਾ ਕੀਤਾ ਹੈ, ਜੇ ਕਿਤੇ ਉਹ ਸਮਝੌਤਾ ਇੱਥੇ ਲਾਗੂ ਹੋ ਗਿਆ ਤਾਂ ਜਿਹੜੇ ਆਪਾਂ ਕਿਸਾਨ ਹੈ, ਕਿਸਾਨਾਂ ਤੇ ਆਪਣੇ ਸਾਰਿਆਂ ਦੇ ਅਦਾਰਿਆਂ ਤੇ ਐਡਾ ਵੱਡਾ ਬੋਝ ਪੈਣਾ ਹੈ ਤੇ ਆਪਣੇ ਪੱਲੇ ਕਿਸੇ ਦੇ ਕੱਖ ਨਹੀਂ ਰਹਿਣਾ। ਆਪਣੀਆਂ ਜਿਹੜੀਆਂ ਇੱਥੋਂ ਦੀਆਂ ਜ਼ਮੀਨਾਂ ਜਾਇਦਾਦਾਂ ਹੈ ਜਾਂ ਇੱਥੋਂ ਦੀਆਂ ਜੋ ਵੀ ਪ੍ਰਾਪਰਟੀਆਂ ਹੈ, ਉਹ ਬਾਹਰਲੀਆਂ ਕੰਪਨੀਆਂ ਦਾ ਉਹਦੇ ਵਿੱਚ ਸ਼ੇਅਰ ਹੋ ਜੂ ਤੇ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਣਾ। ਜਿਹੜੇ ਹੁਣ ਕਿਸਾਨ ਲੜਦੇ ਨੇ, SKM ਆਪਣੇ ਨਾਲ ਸਾਥ ਦਿੰਦੇ ਨੇ, ਆਪਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਹੁਣ ਜਿਹੜੀ ਆਪਾਂ ਦੇਸ਼ ਵਿਆਪੀ ਹੜਤਾਲ ਆ, ਸਾਰਿਆਂ ਨੇ ਇਹ ਰਲ ਕੇ ਕਰਨੀ ਚਾਹੀਦੀ ਹੈ। ਇੰਨੀਆਂ ਕੁ ਬੇਨਤੀਆਂ ਕਰਦਾ, ਬਾਕੀ ਮੇਰੇ ਸਾਥੀ ਇੱਥੇ ਬੈਠੇ ਤੁਹਾਨੂੰ ਦੱਸ ਦੇਣਗੇ। ਮੈਨੂੰ ਥੋੜ੍ਹਾ ਜਿਹਾ ਰੁਝੇਵੇਂ ਸੀ, ਮੈਂ ਕਾਰਨ ਕਰਕੇ ਵੀ ਮੈਨੂੰ ਪਟਿਆਲੇ ਜਾਣਾ ਪੈ ਗਿਆ ਐਮਰਜੈਂਸੀ, ਤੇ ਮੈਂ ਹੁਣ ਪਟਿਆਲੇ ਜਾ ਰਿਹਾ ਆਪਣੇ ਮਨੇ ਤੇ ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ ਸੀ ਉਹਦੇ ਸੰਬੰਧ ਦੇ ਵਿੱਚ ਅੱਜ ਚੇਅਰਮੈਨ ਸਾਹਿਬ ਨੂੰ ਮਿਲਣਾ, ਜੋ ਵੀ ਚਲੋ ਉੱਥੋਂ ਦੀ ਪਾਲਿਸੀ ਬਣਦੀ ਹੈ ਉਹ ਆਪਾਂ ਦੇਖਦੇ ਹਾਂ। ਇੱਕ ਇੱਥੋਂ ਜਿਹੜੇ ਕੋਈ ਨੁਮਾਇੰਦਗੀ ਦੇਣੀ ਹੈ, ਆਪਦੇ ਸਿਆਣੇ ਸੂਝਵਾਨ ਬੰਦੇ ਆਪਦੇ ਹਿਸਾਬ ਨਾਲ ਉਸ ਨਾਲ ਕਰਕੇ ਭੇਜਿਓ ਕਿ ਜਿਹੜਾ ਉਹ ਸੂਬੇ 'ਚ ਕੰਮ ਕਰਨ। ਇਕੱਲੇ ਇੱਕ ਐਂ ਨਾ ਦਿਓ ਵੀ ਸਾਡਾ ਇੱਕ ਅਸੀਂ ਬੰਦਾ ਹੀ ਭੇਜਣਾ। ਇਹ ਇਕੱਲਾ ਬੰਦਾ ਭੇਜਣਾ ਨਹੀਂ ਹੁੰਦਾ, ਇਹਨੂੰ ਕੰਮ ਕਰਨਾ ਤੇ ਪਹਿਰਾ ਦੇਣਾ ਵੀ ਹੁੰਦਾ। ਫਿਰ ਉਦੋਂ ਕਿਤੇ ਜਿਵੇਂ ਮੈਂ ਹੁਣ ਇੱਥੇ ਹੀ ਬੈਠਾ, ਇਹ ਚਾਹੇ ਐਡਾ ਵੱਡਾ ਮਤਲਬ ਕਿ ਮੇਰੇ ਸਰਕਲ ਦਾ ਇੱਕ ਮਸਲਾ ਸੀ ਜਿਹਦਾ ਅੱਜ ਹੁਣ ਅਸੀਂ ਫੈਸਲਾ ਕਰਨਾ ਸੀ, ਹੁਣੇ ਮੈਨੂੰ ਵਿੱਚ ਹੀ ਛੱਡਣਾ ਪੈ ਗਿਆ। ਵਿੱਚ ਹੀ ਰੀਜਨ ਕਾਰਨ ਇਹ ਬਣ ਗਿਆ ਵੀ 2-3 ਮਹੀਨੇ ਹੋ ਗਏ ਜਿੱਦਾਂ ਚੇਅਰਮੈਨ ਸਾਹਿਬ ਆਇਆ ਤੇ ਚੇਅਰਮੈਨ ਮਿਲਿਆ ਵੀ ਨਹੀਂ, ਇੱਕ ਵਾਰੀ ਮੀਟਿੰਗ ਹੀ ਹੋਈ ਹੈ। ਮੁਲਾਜ਼ਮਾਂ ਦੀਆਂ ਬਦਲੀਆਂ, ਸਭ ਕੁਝ ਜੋ ਵੀ ਜਿਉਂ ਦਾ ਤਿਉਂ ਕੰਮ ਪਿਆ, ਉੱਥੇ ਹੀ ਪਿਆ। ਅੱਜ ਉਹ ਐਮਰਜੈਂਸੀ ਮਿਲਣ ਦੇ ਕਾਰਨ ਹੀ ਉਹਨੂੰ ਆਪਾਂ ਜਾ ਰਹੇ ਹਾਂ। ਮੇਰਾ ਕਹਿਣ ਦਾ ਭਾਵ ਇਕੱਲਾ ਇੱਕ ਐਂ ਨਾ ਭੇਜੋ ਵੀ ਅਸੀਂ ਇੱਕ ਅਹੁਦਾ ਦੇਣਾ। ਅਹੁਦਾ ਕੋਈ ਖਾਸ ਗੱਲ ਨਹੀਂ, ਅਹੁਦਾ ਤਾਂ ਸਬ ਡਿਵੀਜ਼ਨਾਂ 'ਚ ਵੀ ਹੁੰਦਾ। ਜਿਹੜੇ ਬੰਦੇ ਨੇ ਕੰਮ ਨਹੀਂ ਕੰਮ ਕਰਨਾ, ਉਹਦਾ ਅਹੁਦਾ ਕਿਤੇ ਕੋਈ ਅਹੁਦਾ ਖਾਸ ਨਹੀਂ ਰੱਖਦਾ ਹੁੰਦਾ। ਦਾਸ ਜਦੋਂ ਇਸ ਸੰਸਥਾ 'ਚ ਪਹੁੰਚਿਆ, ਕੋਈ ਐ ਨਹੀਂ ਸੀ ਵੀ ਮੈਂ ਸੂਬੇ ਦਾ ਕੋਈ ਲੀਡਰ ਸੀਗਾ, ਮੈਂ ਐਜ ਏ ਸਰਕਲ ਪ੍ਰਧਾਨ ਸੀ, ਜ਼ੋਨ ਪ੍ਰਧਾਨ ਸੀ, ਜਿਹੜਾ ਪੰਜਾਬ ਦੇ ਵਿੱਚ ਉਦੋਂ ਮੈਂ ਕੰਮ ਕਰਿਆ ਤਾਂ ਲੋਕਾਂ ਨੇ ਮੇਰੀ ਮਿਹਨਤ ਕੀਤੀ, ਲੋਕਾਂ ਨੇ ਮੇਰਾ ਕੰਮ ਢੰਗ ਦੇਖਿਆ, ਤਾਂ ਜਿਨ੍ਹਾਂ ਨੇ ਲੋਕਾਂ ਨੇ ਮੈਨੂੰ, ਤੁਸੀਂ ਸਾਰਿਆਂ ਨੇ ਰਲ ਕੇ ਮੈਨੂੰ ਉਸ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਤੇ ਉਹ ਜ਼ਿੰਮੇਵਾਰੀ ਵੀ ਮੈਂ ਆਪਦੀ ਤਨਦੇਹੀ ਮੰਨ ਨਿਭਾਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਮੈਨੂੰ ਕਦੇ ਕੋਈ ਦਿਨ ਰਾਤ ਦਾ ਨਹੀਂ, ਮੈਨੂੰ ਕਿਸੇ ਕੋਈ ਗੱਡੀ ਘਸਾਈ ਦਾ ਨਹੀਂ ਸੀਗਾ। ਮੈਂ ਸਿਰਫ ਲੋਕਾਂ ਦਾ ਨੁਮਾਇੰਦਾ ਸੀ ਤੇ ਲੋਕਾਂ ਲਈ ਕੰਮ ਕੀਤਾ ਹੈ। ਲੋਕਾਂ ਲਈ ਜੇ ਕੰਮ ਕੀਤਾ, 21 ਦੇ ਵਿੱਚੋਂ ਆਪਾਂ ਇਕੱਠੇ ਕਰਕੇ ਕਿੱਡਾ ਵੱਡਾ ਮੋਰਚਾ ਮਾਰਿਆ ਸੀ ਪੇ ਬੈਂਡ ਦਾ, ਕੱਚਿਆਂ ਤੋਂ ਪੱਕੇ ਮੁਲਾਜ਼ਮਾਂ ਦਾ ਕੀਤਾ ਸੀ, 81 ਵਾਲਿਆਂ ਦਾ, ਜਿੰਨੇ ਮੇਰੇ ਸਾਥੀਆਂ ਦੇ ਪੁਲਿਸ ਕੇਸ ਸੀ ਆਪਾਂ ਉਹ ਵੀ ਵਾਪਸ ਕਰਾਏ ਸੀ। ਹੋਰ 24 ਦੇ ਵਿੱਚ ਘੋਲ ਚੱਲਿਆ, ਫਿਰ ਆਪਾਂ 24 'ਚ ਵੀ ਕਾਫੀ ਕੁਛ ਜਿਹੜਾ ਸਰਾਂ ਸਾਹਿਬ ਤੋਂ ਆਪਾਂ ਲੈ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਜਿਹੜਾ ਹੁਣ 25 ਦੇ ਵਿੱਚ ਘੋਲ ਚੱਲਿਆ ਸੀ, ਤੁਹਾਨੂੰ ਪਤਾ ਸਥਿਤੀ ਕੀ ਡਾਮਾਡੋਲ ਹੋ ਗਈ ਸੀ। ਚਲੋ ਜਿਸ ਤਰ੍ਹਾਂ ਵੀ ਮਰਜ਼ੀ ਕਰਿਆ, ਆਪਾਂ ਬਿਨਾਂ ਨੁਕਸਾਨ ਤੋਂ ਕਿਸੇ ਮੁਲਾਜ਼ਮ ਦਾ ਨੁਕਸਾਨ ਨਹੀਂ ਹੋਣ ਦਿੱਤਾ। ਆਪਾਂ ਉਹ ਘੋਲ ਨੇਪਰੇ ਚਾੜ੍ਹਿਆ ਸਾਰਿਆਂ ਦੀ ਸੂਝ-ਬੂਝ ਨਾਲ। ਤੇ ਮੇਰਾ ਕਹਿਣ ਦਾ ਭਾਵ, ਜੇ ਆਪਾਂ ਕਿਸੇ ਪਰਿਵਾਰ ਦਾ ਮੁਖੀ ਚੁਣਨਾ ਹੈ, ਤਾਂ ਮੁਖੀ ਚੁਣਨ ਦੇ ਲਈ ਐਂ ਨਹੀਂ ਕਿਹਾ ਹੁੰਦਾ ਕਈ ਵਾਰ ਵੀ ਫਲਾਣੇ ਨੂੰ ਵੀ ਸਾਡਾ ਵੀ।